ਹਲਕਾ Ajnala ਦੇ ਪਿੰਡ ਕਮੀਰਪੁਰਾ ਦੇ ਵਿੱਚ ਉਸ ਵੇਲੇ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸਰਪੰਚ ਹਰਮੀਤ ਸਿੰਘ ਲਾਡੀ ਸੰਧੂ ਆਪਣੇ ਪਰਿਵਾਰ ਅਤੇ ਸਾਥੀਆਂ ਸਮੇਤ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਅਗਵਾਈ ਦੇ ਹੇਠ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਇਸ ਮੌਕੇ ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਹਰਮੀਤ ਸਿੰਘ ਲਾਡੀ ਸੰਧੂ ਦੇ ਵੱਲੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਸਿੱਕਿਆਂ ਦੇ ਨਾਲ ਤੱਕੜੀ ਦੇ ਵਿੱਚ ਤੋਲਿਆ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋਏ ਪਾਰਟੀ ਦੇ ਲਈ ਦਿਨ ਰਾਤ ਮਿਹਨਤ ਕਰਨ ਦੀ ਗੱਲ ਵੀ ਆਖੀ ਹੈ।
ਅਜਨਾਲੇ ਦੇ ਵਿੱਚ ਬਾਜ਼ਾਰ 'ਚ ਖੜੇ ਹਾਂ ਇਸ ਵੇਲੇ। ਬਹੁਤ ਹੀ ਸਤਿਕਾਰਯੋਗ ਸਰਦਾਰ ਹਰਮੀਤ ਸਿੰਘ ਸੰਧੂ, ਸਾਬਕਾ ਸਰਪੰਚ ਨੇ ਕਬੀਰਪੁਰਾ ਦੇ, ਬੜੇ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ ਔਰ ਅੱਜ ਉਹ ਸਾਡੇ ਆਮ ਆਦਮੀ ਪਾਰਟੀ ਦੇ ਕਾਫਲੇ ਦੇ ਵਿੱਚ ਸ਼ਾਮਲ ਹੋਏ ਆ, ਪੂਰਾ ਪਰਿਵਾਰ। ਜਾਤੀ ਤੌਰ ਤੇ ਵੈਸੇ ਅੱਗੇ ਵੀ ਬਹੁਤ ਪਿਆਰ ਸੀਗਾ, ਪਰ ਅੱਜ ਉਹਨਾਂ ਨੇ ਪਾਰਟੀ ਜਿਹੜੀ ਆ ਉਹ 'ਚ ਸ਼ਾਮਲ ਹੋ ਕੇ ਇਸ ਚੋਣ ਦੇ ਵਿੱਚ ਮਦਦ ਕਰਨ ਦਾ ਆਪਣੇ ਸਾਥੀਆਂ ਸਮੇਤ ਉਹ ਸ਼ਾਮਲ ਹੋਏ, ਜੋਖਿਆ ਵੀ ਆ ਉਹਨਾਂ ਨੇ। ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਔਰ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਉਹ ਪਾਰਟੀ 'ਚ ਆਏ ਆ, ਪਾਰਟੀ ਉਹਨਾਂ ਦਾ ਪੂਰਾ ਮਾਨ ਸਨਮਾਨ ਕਰੂਗੀ ਔਰ ਉਹਨਾਂ ਦਾ ਪਿੰਡ ਦਾ, ਉਹਨਾਂ ਦੇ ਇਲਾਕੇ ਦਾ, ਜਿੱਥੇ ਵੀ ਕਹਿਣਗੇ ਕਿਸੇ ਵੀ ਕਿਸਮ ਦਾ ਵਿਕਾਸ ਜਿਹੜਾ ਆਪਾਂ ਪਹਿਲ ਦੇ ਆਧਾਰ ਤੇ ਕਰਾਂਗੇ। ਤੇ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਉਹਨਾਂ ਦਾ ਧੰਨਵਾਦ ਕਰਦਾ।
ਜਿਹੜੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਜੋ ਮੰਤਰੀ ਸਾਹਿਬ ਨੇ ਆਪਣੇ ਹਲਕੇ ਲਈ ਵਿਕਾਸ ਦੇ ਕੰਮ ਜੋ 2 ਸਾਲਾਂ 'ਚ ਕਰਾਏ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਇਹ ਚੰਗੀ ਲੱਗੀ ਪਾਰਟੀ, ਇਸ ਕਰਕੇ ਅਸੀਂ ਜੁਆਇਨ ਕੀਤਾ।